ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਦਾ ਮੇਰਾ ਵਲੌਗ ਹੈਗਾ ਜੀ, ਇੱਕ ਛੋਟੀ ਜਿਹੀ ਟ੍ਰਿਕ ਦੱਸਣ ਲੱਗੀ ਹਾਂ ਤੁਹਾਨੂੰ। ਜੇ ਤੁਹਾਨੂੰ ਵਧੀਆ ਲੱਗੇ ਤੇ ਇਹਨੂੰ ਸ਼ੇਅਰ ਜ਼ਰੂਰ ਕਰਨਾ। ਇਹ ਹੈਗਾ ਜੀ ਮੇਰੇ ਕੋਲ ਖਾਲੀ ਕੈਪ ਹੈਗਾ ਜੀ, ਖਾਲੀ ਉਹਦਾ ਸਾਬਣ ਦਾ, ਕੈਮੇ ਸਾਬਣ ਦਾ ਖਾਲੀ ਆ ਪੈਕੇਟ, ਠੀਕ ਹੈ ਜੀ। ਕੋਈ ਵੀ ਤੁਸੀਂ ਸਾਬਣ ਜਿਹੜਾ ਵੀ ਯੂਜ਼ ਕਰਦੇ ਹੋ ਤੇ ਬਾਅਦ ਵਿੱਚ ਆ ਖਾਲੀ ਸਾਡੇ ਕੋਲ ਰਹਿ ਜਾਂਦਾ ਆ, ਇਹਨੂੰ ਅਸੀਂ ਬਹੁਤ ਹੀ ਵਧੀਆ ਯੂਜ਼ ਕਰਨਾ ਹੈ, ਵਧੀਆ ਤਰੀਕੇ ਦੇ ਨਾਲ, ਕਿ ਜਿਹੜਾ ਅਸੀਂ ਇਹਨੂੰ ਵੀ ਨਾ ਸੁੱਟੀਏ, ਇਹ ਵੀ ਸਾਡੇ ਕਿਸੇ ਕੰਮ ਆ ਸਕੇ ਚੀਜ਼ ਵੇਸਟ ਮਟੀਰੀਅਲ 'ਚ। ਆ ਵੇਖੋ, ਅਸੀਂ ਇਹਨੂੰ ਕੈਂਚੀ ਨਾਲ ਕੱਟ ਲੈਣਾ ਆ ਦੋਨਾਂ ਸਾਈਡਾਂ ਤੋਂ। ਇਸ ਤਰ੍ਹਾਂ ਕੱਟ ਲਿਆ ਹੋਇਆ, ਵਿੱਚੋਂ ਵੀ ਇੱਕ ਵਾਰੀ ਹੋਰ ਕੱਟ ਲਾਂਗੇ ਤਾਂ ਕਿ ਇਹਦੇ ਛੋਟੇ ਛੋਟੇ ਜਿਹੜੇ ਪੀਸ ਆ ਉਹ ਅਸੀਂ ਆਸਾਨੀ ਨਾਲ ਕੱਟ ਸਕੀਏ। ਦੇਖੋ, ਇਸ ਤਰ੍ਹਾਂ ਮੈਂ ਕਰ ਲਿਆ ਤੇ ਇਹਦੀ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈ। ਤੁਹਾਨੂੰ ਵੀ ਪਤਾ ਕਿ ਜਦੋਂ ਅਸੀਂ ਸਾਬਣ ਕੱਢ ਕੇ ਉਹਦਾ ਜਿਹੜਾ ਕੈਪ ਸੁੱਟ ਦਿੰਨੇ ਆ ਤੇ ਉਹ 'ਚੋਂ ਸਮੈਲ ਬਹੁਤ ਆਉਂਦੀ ਆ, ਇਸ ਲਈ ਅਸੀਂ ਇਹਨੂੰ ਹੁਣ ਅਸੀਂ ਯੂਜ਼ ਕਰਾਂਗੇ। ਤੁਸੀਂ ਦੇਖਣਾ ਕਿ ਮੈਂ ਕਿੱਥੇ ਕਰਦੀ ਹਾਂ। ਆਹ ਅਸੀਂ ਇੱਕ ਲੈ ਲਿਆ ਬਰਤਨ, ਨੀਚੇ ਟਰੇ। ਹੁਣ ਅਸੀਂ ਇਹਨੂੰ ਕਟਿੰਗ ਕਰਾਂਗੇ। ਕਟਿੰਗ ਅਸੀਂ ਕਰਨੀ ਹੈ ਛੋਟੀ, ਤੁਸੀਂ ਚਾਹੋ ਜਿੱਦਾਂ ਵੀ ਮਰਜ਼ੀ ਇਹਦੀ ਕਟਿੰਗ ਕਰ ਲਓ। ਜਿੱਥੇ ਮੈਂ ਵਰਤਣਾ ਹੈ ਨਾ ਇਹਨੂੰ, ਫਿਰ ਤੁਸੀਂ ਆਪੇ ਹੀ ਹਿਸਾਬ ਲਾ ਲੈਣਾ ਵਾ ਕਿ ਅਸੀਂ ਹੁਣ ਇਹਦੀ ਕਟਿੰਗ ਜਿਹੜੀ ਹੈ ਕਿਸ ਤਰ੍ਹਾਂ ਢੰਗ ਨਾਲ ਕਰ ਸਕਦੇ ਹਾਂ। ਛੋਟੀ ਕਰ ਲਓ, ਵੱਡੀ ਕਰ ਲਓ, ਉਹ ਤੁਹਾਡੀ ਮਰਜ਼ੀ ਹੈ ਜੀ। ਬਸ ਇੱਦਾਂ ਅਸੀਂ ਸਾਰੇ ਜਿਹੜੇ ਆ ਪਾਊਚ ਇੱਦਾਂ, ਸੌਰੀ, ਪੇਜ ਕਟਿੰਗ ਕਰ ਲੈਣੇ ਆ। ਇਹ ਤੁਸੀਂ ਖਾਲੀ ਪਾਊਚ ਜਿਹੜੇ ਆ, ਇਹਦੇ ਪੈਕੇਟ ਹੁੰਦਾ ਖਾਲੀ, ਇਹ ਅਸੀਂ ਸੁੱਟਣਾ ਨਹੀਂ ਆ। ਤੁਸੀਂ ਚਾਹੋ ਤੇ ਇਹਨੂੰ ਆਪਣੇ ਦੀਵਾਨ ਬਾਕਸ ਬੈੱਡ ਦੇ ਵਿੱਚ ਵੀ ਰੱਖ ਸਕਦੇ ਹੋ, ਕਿਉਂਕਿ ਇਹਦੀ ਸਮੈਲ ਜਿਹੜੀ ਹੈ ਜਾਂਦੀ ਨਹੀਂ ਆ। ਸਮੈਲ ਇਹਦੇ 'ਚ ਬਹੁਤ ਹੁੰਦੀ ਆ ਤੇ ਸਾਡੇ ਕੱਪੜਿਆਂ ਵਿੱਚੋਂ ਜਿਹੜੀ ਸਮੈਲ ਆਉਂਦੀ ਆ। ਫਿਰ ਇਹਨੂੰ ਸੁੱਟਣ ਦਾ ਤੇ ਕੋਈ ਹੈ ਨਹੀਂ ਐਡਾ, ਸਾਨੂੰ ਕੋਈ ਬੈਨੀਫਿਟ ਤਾਂ ਹੁੰਦਾ ਨਹੀਂ ਕਿ ਸੁੱਟਿਆ ਕੁਛ ਮਿਲ ਜਾਵੇ। ਇਹਨੂੰ ਵਰਤਾਂਗੇ ਤੇ ਫੇਰ ਹੀ ਕੁਛ ਨਾ ਕੁਛ ਮਤਲਬ ਬੈਨੀਫਿਟ ਹੋਏਗਾ। ਆਹ ਦੇਖੋ, ਹੁਣ ਮੈਂ ਸਾਰੇ ਇਹ ਕਟਿੰਗ ਕਰ ਲਏ ਹੋਏ ਪੇਪਰ ਇਹਦੇ, ਠੀਕ ਹੈ ਜੀ। ਤੇ ਚਲੋ ਫਿਰ ਇਹਨੂੰ ਯੂਜ਼ ਕਰਦੇ ਹਾਂ ਵੀ ਕਿੱਥੇ ਕਰਦੀ ਹਾਂ, ਦੇਖੋ ਤੁਸੀਂ ਵੀ। ਹੁਣ ਤੁਸੀਂ ਦੇਖੋ ਕਿ ਮੈਂ ਕਿੱਥੇ ਯੂਜ਼ ਕਰਦੀ ਹਾਂ। ਜਿੱਦਾਂ ਕਿ ਸਾਡੇ ਬੱਚੇ ਸ਼ੂਜ਼ ਪਾਉਂਦੇ ਆ, ਕਿਤੇ ਸਕੂਲ ਟਾਈਮ ਵੀ ਪਾਉਂਦੇ, ਜਿਹੜੇ ਬੱਚੇ ਡੇਲੀ ਪਾਉਂਦੇ ਆ ਉਹਨਾਂ ਵਾਸਤੇ ਤੇ ਬਹੁਤ ਹੀ ਵਧੀਆ ਟ੍ਰਿਕ ਹੈ ਜੀ। ਤੇ ਜਿਹੜੇ ਅਸੀਂ ਕਿਤੇ ਜਾਣ ਆਉਣ ਵਾਸਤੇ ਸ਼ੂਜ਼ ਆਪਣੇ ਜਿਹੜੇ ਉਹ ਪੈਕ ਕਰਕੇ ਰੱਖ ਦਿੰਨੇ ਆ, ਤੁਸੀਂ ਉਹਨਾਂ ਵਿੱਚ ਵੀ ਇਹਨਾਂ ਨੂੰ ਰੱਖ ਸਕਦੇ ਹੋ ਇਸ ਤਰ੍ਹਾਂ। ਜਿਹੜੇ ਡੇਲੀ ਵੇਅਰ ਲਈ ਸ਼ੂਜ਼ ਹੁੰਦੇ ਆ ਉਹਨਾਂ ਵਾਸਤੇ ਤੇ ਜ਼ਿਆਦਾ ਬੈਟਰ ਆ ਕੰਮ। ਆਹ ਦੇਖੋ, ਇਹਨਾਂ ਨੂੰ ਮੈਂ ਸ਼ੂਜ਼ ਦੇ ਵਿੱਚ ਪਾਤਾ ਹੋਇਆ ਜੀ, ਜਿਹੜੇ ਮੈਂ ਪੇਪਰ ਕੱਟੇ ਸੀਗੇ ਸਾਬਣ ਦੇ। ਆਹ ਦੇਖੋ, ਇਹਦੇ ਨਾਲ ਕੀ ਹੋਊਗਾ ਕਿ ਜਿਹੜੀ ਸਾਡੀ ਬੈਡ ਸਮੈਲ ਹੋਏਗੀ ਉਹ ਨਹੀਂ ਆਊਗੀ, ਨਾ ਤੇ ਸੌਕਸ ਵਿੱਚੋਂ ਆਉਣੀ ਆ ਤੇ ਨਾ ਹੀ ਜੀ ਸ਼ੂਜ਼ ਦੇ ਵਿੱਚੋਂ ਆਉਣੀ ਆ। ਆਹ ਦੇਖੋ, ਬਸ ਇਸ ਤਰ੍ਹਾਂ ਤੁਸੀਂ ਪਾ ਕੇ ਸ਼ੂਜ਼ ਦੇ ਵਿੱਚ ਤੇ ਇਹਨਾਂ ਨੂੰ ਰੱਖ ਦੇਣਾ ਆ। ਤੇ ਤੁਸੀਂ ਹੋ ਸਕਦਾ ਤੇ ਸੌਕਸ ਪਾ ਕੇ ਇੰਝ ਵੀ ਤੁਸੀਂ ਸ਼ੂਜ਼ ਪਾ ਕੇ ਜਾ ਸਕਦੇ ਹੋ। ਤੇ ਜੇ ਤੁਸੀਂ ਕੱਢਣੇ ਚਾਹੁੰਦੇ ਆ ਚਾਹੁੰਦੇ ਇਹਨੂੰ ਬਾਹਰ ਕਿ ਅਸੀਂ ਜਿਹੜੇ ਪੇਪਰ ਆ ਬਾਹਰ ਕੱਢ ਦਈਏ, ਤੇ ਤੁਸੀਂ ਬਾਹਰ ਵੀ ਕੱਢ ਸਕਦੇ ਹੋ। ਵੈਸੇ ਤੇ ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਤੁਸੀਂ ਇੱਦਾਂ ਜ਼ਰੂਰ ਰੱਖ ਕੇ ਪੇਪਰਾਂ ਨੂੰ ਦੇਖਿਓ ਕਿ ਜਿਹੜੇ ਤੁਹਾਡੀ ਬੈਡ ਸਮੈਲ ਆ ਕਿੰਨੀ ਜਲਦੀ ਦੂਰ ਹੁੰਦੀ ਆ, ਕਿਉਂਕਿ ਇਹ ਸਾਡਾ ਵੇਸਟ ਮਟੀਰੀਅਲ ਸੀਗਾ ਜਿਹੜਾ ਕਿ ਅਸੀਂ ਬਹੁਤ ਸਹੀ ਤਰੀਕੇ ਦੇ ਨਾਲ ਯੂਜ਼ ਕੀਤਾ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ।